ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਗਰਮੀਆਂ ਦਾ ਤੋਹਫਾ ਲੈ ਕੇ ਆਏ ਆ, ਉਹ ਵੀ ਸੂਇਆ ਸਵਾਇਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ।
ਅਠਾਨਵੇਂ ਸੱਤ ਚੌਵੀ ਸੋਲਾਂ ਪੰਜ ਸਤਾਨਵੇਂ।
ਠੀਕ ਹੈ ਵੀਰੇ, ਇੱਕ ਨਾ ਕੀ ਹੈ ਜੀ?
ਹਾਂ ਵੀਰੇ, ਜੱਕ ਨਾਲ।
ਸੂਆ ਕਿੰਨਵਾਂ ਸੂਈ ਹੈ ਜੀ?
ਪਹਿਲਾ ਸੂਆ ਸੂਈ ਆ ਵੀਰੇ, ਰੀਜਨਲ ਚਾਰ ਦੰਦ ਆ ਇਹਦੇ ਤੇ ਸੂਈ ਨੂੰ ਵੀਰੇ ਅੱਜ ਹੋ ਗਿਆ ਇਹਨੂੰ ਚੌਥਾ ਦਿਨ।
ਕਦੋਂ ਸੂਈ ਆ?
ਆਪਾਂ ਦੰਦ ਵੀ ਵੀਡੀਓ ਚੈੱਕ ਕਰਾ ਦਿੰਦੇ ਹਾਂ।
ਠੀਕ ਹੈ ਵੀਰੇ। ਹਾਂ, ਸੂਆ ਪਹਿਲਾ ਜੀ?
ਪਹਿਲਾ ਸੂਆ ਰੀਜਨਲ ਬਾਈ।
ਪਹਿਲਾ ਜੀ, ਠੀਕ ਹੈ ਜੀ। ਲਓ ਜੀ, ਦੰਦ ਵੀ ਚੈੱਕ ਕਰ ਸਕਦੇ ਹੋ।
ਕੰਨਾਂ ਵਾਲੇ ਦੋ ਦੰਦ ਖੜੇ ਆ।
ਠੀਕ ਹੈ ਵੀਰੇ।
ਸੀਲ ਠੰਡੀ ਬਹੁਤ ਆ ਬਾਈ।
ਬੱਚਾ ਕੀ ਦਿੱਤਾ ਜੀ?
ਮਗਰ ਬੱਚਾ ਵੀਰੇ।
ਠੀਕ ਹੈ ਵੀਰੇ, ਕਿੰਨਾ ਬੋਲਾ ਤਿਆਰ ਹੈ ਜੀ?
ਇਸ ਟਾਈਮ ਬਾਈ ਚੌਦਾਂ ਲੀਟਰ ਠੰਡਾ ਕਰਕੇ ਮਿਣ ਕੇ ਦਵਾਂਗੇ।
ਕੋਈ ਵੀਰ ਆਪਦੀ ਮਿਲਕਿੰਗ ਕਰ ਸਕਦਾ ਜੀ?
ਬਾਈ ਜੀ, ਮੈਂ ਹਰੇਕ ਵੀਡੀਓ 'ਚ ਕਹਿਣਾ ਨਾ ਵੀ ਤੁਸੀਂ ਪੈਸੇ ਲਾਉਣੇ ਆ, ਅਸੀਂ ਪਸ਼ੂ ਦੇਣਾ ਹਨਾ, ਘਰੋਂ ਕੱਢਣਾ, ਵੀ ਆਪਣੇ ਘਰੋਂ ਚਾਰ ਡੰਗ ਚਵਾਈ ਕਰਕੇ ਲੈ ਕੇ ਜਾਵੇ ਜਿਹੜੇ ਭੈਣ ਭਰਾ ਨੇ ਸੌਦਾ ਕਰਨਾ।
ਹਾਂਜੀ, ਠੀਕ ਹੈ, ਠੀਕ ਹੈ। ਉਸ ਤੋਂ
ਹਾਂ, ਚਾਰ ਨਹੀਂ ਚੋ ਸਕਦਾ, ਦੋ ਡੰਗ ਜ਼ਰੂਰ ਚੋਵੇ।
ਦੋ ਡੰਗ ਜ਼ਰੂਰ ਚੋਵੇ, ਸਹੀ ਗੱਲ ਆ।
ਹਾਂ, ਬਾਅਦ ਚ ਬਾਈ ਕੋਈ ਹਨਾ ਪਸ਼ੂ ਦਾਣਾ ਬਦਲਣਾ, ਕੋਈ ਕਿਲੋ ਖੰਡ ਦਾ ਫਰਕ ਪਾ ਜੇ, ਬਾਅਦ ਚ ਫੋਨ ਲਾਉਣ ਲੱਗ ਜਾਂਦੇ ਹਨਾ।
ਤੇ ਬਾਕੀ ਆਪਣੇ ਘਰ ਦੀ ਗਾਰੰਟੀ ਆ।
ਆਪਣੀ ਗਾਰੰਟੀ ਘਰ ਦੀ ਹੋਊ।
ਠੀਕ ਹੈ ਵੀਰੇ। ਦੁੱਧ ਚਿੱਟਾ ਮੱਝਾਂ ਵਰਗਾ।
ਮੈਂ ਕਹਿ ਦੂ ਭਰਾ ਕੋਈ ਮੇਰੇ ਘਰੇ ਮੱਝ ਹੀ ਆ ਗਈ ਜਿਹੜਾ ਲੈ ਗਿਆ।
ਠੀਕ ਹੈ ਵੀਰੇ। ਅਹ ਸਤਾਰਾਂ ਕਿਲੋ ਜੀ?
ਨਹੀਂ ਬਾਈ, ਚੌਦਾਂ ਚੌਦਾਂ ਲੀਟਰ।
ਚੌਦਾਂ ਚੌਦਾਂ ਕਿਲੋ, ਸੌਰੀ, ਚੌਦਾਂ ਕਿਲੋ ਬੌਲਾ ਜੋਖ ਕੇ ਲੈ ਜੇ। ਅੱਜ ਚੌਥਾ ਦਿਨ ਹੋ ਗਿਆ ਸੂਈ ਨੂੰ ਜੀ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦੇ ਆ। ਗੱਲ ਬਾਈ ਦੀ ਸਹੀ ਆ ਬਈ ਜਿਹੋ ਜੀ ਮੱਝ ਰੱਖ ਲਈ ਉਹੋ ਜੀ ਇਹ ਵੈੜ ਰੱਖ ਲਈ, ਕਿਉਂਕਿ ਦੁੱਧ ਪਿਆਉਣਾ ਚਿੱਟਾ, ਤੇ ਜੇ ਤੁਹਾਨੂੰ ਵੀ ਪਤਾ ਚੌਦਾਂ ਪੰਦਰਾਂ ਕਿਲੋ ਵਾਲੀ ਮੱਝ ਲੈਣ ਉੱਠ ਜਾ ਤਾਂ ਤਿੰਨ ਲੱਖ ਦੀ ਆਊਗੀ, ਉਦੋਂ ਘੱਟ ਤਾਂ ਹੁੰਦੀ ਨਹੀਂ। ਤੇ ਜਿਹਦਾ ਬਜਟ ਥੋੜਾ ਉਹਨਾਂ ਲਈ ਚੀਜ਼ ਮਾੜੀ ਵੀ ਨਹੀਂ, ਕਿਉਂਕਿ ਜਿਹਨੇ ਸਿੰਗਲ ਨਗ ਰੱਖਣਾ ਹੁੰਦਾ ਵਧੀਆ ਮੱਝਾਂ ਵਰਗਾ ਸੰਘਣਾ ਦੁੱਧ ਹੁੰਦਾਗਾ ਤੇ ਘਰੇ ਨਜ਼ਾਰਾ ਦੇਈ ਰੱਖੂ ਦੁੱਧ ਵਾਲਾ। ਕਿੰਨਾ ਪਿਆ ਜੂ ਕਰਮ ਵਾਲੀ?
ਬਾਈ ਮਿਸਤਰੀ ਲੱਗਿਆ ਉਧਰੋਂ, ਜਿਵੇਂ ਬਾਹਲੀ ਸੇਵਾ ਨਹੀਂ ਹੁੰਦੀ, ਇੰਨਾ ਦੁੱਧ ਕੱਢੀ ਜਾਂਦੀ।
ਠੀਕ ਆ,
ਜੇ ਕੋਈ ਭੈਣ ਭਰਾ ਨੇ ਚਾਰ ਦਾ ਸੇਵਾ ਹੱਥ ਕਰੜਾ ਕਰਕੇ ਪਾਲਿਆ ਬਈ ਸੋਲਾਂ ਸਤਾਰਾਂ ਕਿਲੋ ਦਾ ਬਾਹਲਾ ਨਹੀਂ ਤਾਂ ਦਊਗੀ।
ਜਾਣੀ ਸੋਲਾਂ ਮੰਨ ਕੇ ਆ ਜੇ ਕੋਈ ਵੀ।
ਹਾਂ
ਠੰਡੀ ਸੀਲ ਦੀ ਗਾਰੰਟੀ ਆ।
ਬਾਈ, ਮੇਰੀ ਗਾਰੰਟੀ ਮੇਰੇ ਘਰ ਦੀ ਆ। ਮੈਂ ਤਾਂ ਜਿਹੜਾ ਭੈਣ ਭਰਾ ਲਊਗਾ, ਮੈਂ ਤੈਨੂੰ ਪੀੜ੍ਹੀ ਤੇ ਬਹਾ ਕੇ ਚਵਾ ਕੇ ਦਊਂਗਾ।
ਠੀਕ ਆ,
ਅਗਲੇ ਦੀ ਗੇਟੋਂ ਬਾਹਰ ਕੋਈ ਮੇਰੀ ਕੋਈ ਗਾਰੰਟੀ ਨਹੀਂ।
ਠੀਕ ਆ ਵੀਰੇ,
ਹਾਂ, ਮੈਂ ਹਰੇਕ ਵੀਡੀਓ 'ਚ ਕਹਿਣਾ ਬਾਈ ਤੁਸੀਂ ਪੈਸੇ ਲਾਉਣੇ ਆ, ਥੱਬਾ ਪੈਸਿਆਂ ਦਾ ਲਾਉਣਾ ਬਈ ਅਗਲੇ ਦੇ ਘਰੋਂ ਆਦੀ ਦੋ ਤਿੰਨ ਡੰਗ ਚੋ ਲਿਆ ਕਰੋ, ਸਹੀ ਹੈ ਨਾ?
ਠੀਕ ਆ, ਜਿੱਥੋਂ ਮਰਜ਼ੀ ਪਸ਼ੂ ਲੈਣਾ ਜੀ ਕਿਸੇ ਵੀ।
ਮੇਰੇ ਘਰੇ ਜਿਹੜਾ ਭੈਣ ਭਰਾ ਲਊਗਾ, ਪੀੜ੍ਹੀ ਤੇ ਬਹਾ ਕੇ ਚਵਾਊਂਗਾ, ਅੱਗੇ ਤੋਂ ਬਾਹਰ ਕੀ ਮੇਰੀ ਕੋਈ ਗਾਰੰਟੀ ਨਹੀਂ।
ਠੀਕ ਹੈ, ਠੀਕ ਹੈ ਵੀਰੇ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਡਿਮਾਂਡ ਬਾਈ ਜਮਾਂ ਜਾਇਜ਼ ਮੁੱਲ ਹੋਊਗਾ, ਬਵੰਜਾ ਹਜ਼ਾਰ ਦੇ ਵਿੱਚੋਂ ਮਾਨਤਾਨ ਹੋਊਗਾ।
ਬਵੰਜਾ ਹਜ਼ਾਰ ਚੋਂ ਜੀ।
ਹਾਂਜੀ।
ਠੀਕ ਹੈ ਵੀਰੇ, ਜਾਇਜ਼ ਡਿਮਾਂਡ ਆ। ਬਵੰਜਾ ਹਜ਼ਾਰ ਰੁਪਏ ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ। ਚੰਗੀ ਆ ਵੈੜ, ਬਾਕੀ ਨਵਾਂ ਹਾਣ ਆ ਜੀ। ਜੇ ਕਿਸੇ ਨੇ ਚਾਰ ਸੂਏ ਘਰੇ ਰੱਖਣੀ ਹੋਵੇ ਤੇ ਫਾਇਦਾ ਹੀ ਆ, ਕਿਉਂਕਿ ਹਜੇ ਚਾਰ ਦੰਦ ਹੀ ਆ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।